ਸਤਿ ਸ਼੍ਰੀ ਅਕਾਲ ਦੋਸਤੋ। ਸੋ ਇੱਕ ਹੋਰ ਕਹਾਣੀ ਲੈ ਕੇ ਤੁਹਾਡੇ ਸਨਮੁਖ ਹੋਇਆ, ਇੱਕ ਹੈਰਾਨ ਕਰਨ ਵਾਲੀ ਕਹਾਣੀ, ਹੈਰਾਨ ਕਰਨ ਵਾਲੀ ਸੱਚੀ ਘਟਨਾ। ਆਪਾਂ ਕਹਿੰਦੇ ਆ ਨਾ ਕਿ ਫਿਲਮਾਂ ਦਾ, ਗੀਤਾਂ ਦਾ ਸਾਡੀ ਜ਼ਿੰਦਗੀ ਦੇ ਉੱਤੇ ਕੀ ਅਸਰ ਹੋਣਾ, ਉਹ ਤਾਂ ਸਿਰਫ ਮਨੋਰੰਜਨ ਦੇ ਲਈ ਹੁੰਦੀਆਂ ਨੇ, ਪਰ ਇਹ ਕਹਾਣੀ ਸਿੱਧ ਕਰ ਦੂ ਕਿ ਉਹ ਫਿਲਮਾਂ, ਉਹ ਗੀਤ ਸਾਡੀ ਜ਼ਿੰਦਗੀ ਤੇ ਕਿਵੇਂ ਅਸਰ ਪਾ ਸਕਦੇ ਨੇ। ਸੋ ਆਜੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਤੇ ਕਹਾਣੀ ਆ ਜੀ ਤੇਲੰਗਾਨਾ ਇੱਕ ਸਟੇਟ ਆ ਇੰਡੀਆ ਦੀ, ਉੱਥੇ ਦਾ ਇੱਕ ਸ਼ਹਿਰ ਆ ਜੀ ਨਗਰ ਕਰਨੂਲ, ਉੱਥੇ ਦੀ ਕਹਾਣੀ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ, ਇਹ ਦਸੰਬਰ ਦੇ ਨੇੜੇ ਦੀ ਕਹਾਣੀ ਆ। ਕਹਾਣੀ ਸ਼ੁਰੂ ਕਿੱਥੋਂ ਹੁੰਦੀ ਆ? ਆਈ ਸੀ ਯੂ ਦੇ ਵਿੱਚ ਇੱਕ ਬੰਦਾ ਐਡਮਿਟ ਆ, ਹਸਪੀਟਲ ਦੇ ਵਿੱਚ ਇੱਕ ਬਜ਼ੁਰਗ ਮਾਤਾ ਆਉਂਦੀ ਆ, ਉਹਦੇ ਹੱਥ ਦੇ ਵਿੱਚ ਇੱਕ ਮਟਨ ਸੂਪ ਫੜਿਆ ਹੋਇਆ ਤੇ ਉਹ ਨਰਸ ਨੂੰ ਬੇਨਤੀ ਕਰਦੀ ਆ ਕਿ ਮੈਨੂੰ ਆਈ ਸੀ ਯੂ ਦੇ ਵਿੱਚ ਜਾ ਲੈਣ ਦੇ, ਮੇਰਾ ਉੱਥੇ ਬੇਟਾ ਐਡਮਿਟ ਆ, ਸੀਰੀਅਸ ਹਾਲਤ ਦੇ ਵਿੱਚ ਆ, ਤੇ ਮੈਂ ਉਹਨੂੰ ਆਹ ਮਟਨ ਸੂਪ ਦੇ ਕੇ ਆਉਣਾ, ਉਹਨੂੰ ਬਹੁਤ ਜ਼ਿਆਦਾ ਪਸੰਦ ਆ, ਉਹ ਇਹਨੂੰ ਖਾ ਕੇ ਜਾਂ ਕਹਿ ਲਓ ਇਹਨੂੰ ਪੀ ਕੇ ਬਹੁਤ ਤੰਦਰੁਸਤ ਮਹਿਸੂਸ ਕਰ ਸਕਦਾ। ਨਰਸ ਉਹਦੀ ਬੇਨਤੀ ਪ੍ਰਵਾਨ ਕਰਦੀ ਆ ਤੇ ਕਹਿੰਦੀ ਆ ਵੀ ਤੁਹਾਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਆ, ਪਰ ਜੋ ਤੁਸੀਂ ਆਪਣੇ ਪੁੱਤਰ ਦੇ ਲਈ ਬਣਾ ਕੇ ਲੈ ਕੇ ਆਏ ਹੋ ਇਹ ਅਸੀਂ ਜ਼ਰੂਰ ਉੱਥੇ ਪਹੁੰਚਾ ਦਾਂਗੇ। ਹੁਣ ਨਰਸ ਉਹ ਮਟਨ ਸੂਪ ਲੈ ਕੇ ਆਈ ਸੀ ਯੂ ਵੱਲ ਨੂੰ ਜਾਂਦੀ ਆ ਤੇ ਉੱਥੇ ਉਹ ਜਿਹੜਾ ਉਹਨੇ ਨਾਮ ਦੱਸਿਆ ਸੀ ਉੱਥੇ ਜਾ ਕੇ ਉਹਨੂੰ ਕਹਿੰਦੀ ਆ ਉਸ ਬੰਦੇ ਨੂੰ ਕਿ ਤੁਹਾਡੇ ਮਾਤਾ ਜੀ ਆਏ ਨੇ ਤੇ ਆਹ ਜਿਹੜਾ ਮਟਨ ਸੂਪ ਆ ਇਹ ਤੁਹਾਡੇ ਲਈ ਉਹ ਲੈ ਕੇ ਆਏ ਨੇ। ਉਹ ਮਟਨ ਸੂਪ ਦਾ ਨਾਮ ਸੁਣ ਕੇ ਹੀ ਇਹ ਕਹਿਣ ਲੱਗ ਜਾਂਦਾ ਕਿ ਇਹ ਨਾਮ ਨਾ ਲਓ, ਮੈਨੂੰ ਇਹ ਨਾਮ ਸੁਣ ਕੇ ਹੀ ਉਲਟੀ ਆਉਂਦੀ ਆ, ਮੈਂ ਤਾਂ ਪਿਓਰ ਸ਼ਾਕਾਹਾਰੀ ਹਾਂ, ਮਤਲਬ ਕਿ ਵੈਜ ਹਾਂ, ਮੈਂ ਨਾਨ ਵੈਜ ਨਹੀਂ ਖਾਂਦਾ। ਨਰਸ ਉਹ ਵੀ ਹੈਰਾਨ ਹੁੰਦੀ ਆ ਵੀ ਉਹ ਬਜ਼ੁਰਗ ਮਾਤਾ ਤਾਂ ਕੋਈ ਕੁਝ ਹੋਰ ਕਹਿ ਰਹੀ ਸੀ, ਉਹ ਤਾਂ ਕਹਿੰਦੀ ਸੀ ਵੀ ਉਹਦੇ ਪੁੱਤਰ ਨੂੰ ਮਟਨ ਸੂਪ ਪਸੰਦ ਬਹੁਤ ਆ, ਪਰ ਇਹ ਬੰਦਾ ਤਾਂ ਮੁੱਕਰ ਰਿਹਾ। ਉਹ ਬਾਹਰ ਆ ਜਾਂਦੀ ਆ, ਉਹ ਬਜ਼ੁਰਗ ਮਾਤਾ ਨੂੰ ਕਹਿੰਦੀ ਆ ਕਿ ਮਾਤਾ ਜੀ ਤੁਸੀਂ ਤਾਂ ਕਹਿੰਦੇ ਸੀ ਵੀ ਉਹਨੂੰ ਬਹੁਤ ਪਸੰਦ ਆ ਮਟਨ ਸੂਪ, ਉਹ ਤਾਂ ਬੰਦਾ ਖਾਣ ਤੋਂ ਮਨਾ ਕਰ ਰਿਹਾ, ਉਹ ਤਾਂ ਕਹਿੰਦਾ ਮੈਂ ਹੈ ਹੀ ਸ਼ਾਕਾਹਾਰੀ ਹਾਂ। ਉਹ ਬਜ਼ੁਰਗ ਮਾਤਾ ਕਹਿੰਦੀ ਵੀ ਇੱਦਾਂ ਨਹੀਂ ਹੋ ਸਕਦਾ, ਵੀ ਤੈਨੂੰ ਕੋਈ ਭੁਲੇਖਾ ਲੱਗਿਆ, ਤੁਸੀਂ ਤੂੰ ਕਿਸੇ ਨਾ ਗਲਤ ਬੰਦੇ ਦੇ ਕੋਲ ਇਹ ਸੂਪ ਲੈ ਗਈ ਹੋਏਗੀ। ਤੇ ਜਦੋਂ ਉਹ ਨਰਸ ਇਹ ਗੱਲ ਤੋਂ ਮੁੱਕਰ ਜਾਂਦੀ ਹੈ ਵੀ ਸੇਮ ਉਹੀ ਨਾਮ ਜਿਹੜਾ ਤੂੰ ਦੱਸਿਆ ਤੇ ਉੱਥੇ ਹੀ ਮੈਂ ਗਈ ਹਾਂ, ਉਹੀ ਨਾਮ ਦਾ ਬੰਦਾ, ਉਹੀ ਆਈ ਸੀ ਯੂ, ਇੱਦਾਂ ਹੋ ਨਹੀਂ ਸਕਦਾ ਕਿ ਮੈਂ ਕੋਈ ਭੁਲੇਖਾ ਖਾ ਕੇ ਆਈ ਹੋਵਾਂ। ਹੁਣ ਬਜ਼ੁਰਗ ਮਾਤਾ ਇਹ ਗੱਲ ਹਜ਼ਮ ਨਹੀਂ ਕਰ ਪਾ ਰਹੀ ਵੀ ਇੱਦਾਂ ਕਿਵੇਂ ਹੋ ਸਕਦਾ ਵੀ ਮੇਰਾ ਪੁੱਤਰ ਮਟਨ ਸੂਪ ਲੈਣ ਤੋਂ ਕਿਵੇਂ ਮਨਾ ਕਰ ਸਕਦਾ। ਉਹ ਡਾਕਟਰਾਂ ਦੀ ਇੱਕ ਟੀਮ ਜਿਹੜੀ ਉੱਥੇ ਬੈਠੀ ਸੀ ਕੈਬਨ 'ਚ, ਉਹਨਾਂ ਦੇ ਕੋਲ ਜਾਂਦੀ ਆ, ਉਹਨਾਂ ਨੂੰ ਸਾਰੀ ਇਹ ਗੱਲ ਦੱਸਦੀ ਆ। ਤਾਂ ਡਾਕਟਰ ਵੀ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸੀਰੀਅਸਲੀ ਲੈਂਦੇ ਆ ਤੇ ਕਹਿੰਦੇ ਮਾਤਾ ਜੀ ਤੁਸੀਂ ਬੈਠੋ ਥੋੜ੍ਹੀ ਦੇਰ ਤੇ ਉਸ ਤੋਂ ਬਾਅਦ ਆਪਾਂ ਇਕੱਠੇ ਉੱਥੇ ਜਾਵਾਂਗੇ, ਤੁਹਾਨੂੰ ਨਾਲ ਲਿਜਾ ਕੇ ਤੁਸੀਂ ਆਪ ਆਪਣੇ ਪੁੱਤਰ ਨੂੰ ਮਟਨ ਸੂਪ ਦੇ ਸਕਦੇ ਹੋ। ਚਲੋ ਜੀ, ਹੁਣ ਜਦੋਂ ਫਰੀ ਹੋ ਕੇ ਡਾਕਟਰਾਂ ਦੀ ਟੀਮ ਉਸ ਮਾਤਾ ਨੂੰ ਨਾਲ ਲੈ ਕੇ ਆਈ ਸੀ ਯੂ ਦੇ ਵਿੱਚ ਪਹੁੰਚਦੀ ਆ, ਤਾਂ ਉਹਨੂੰ ਕਹਿੰਦੀ ਆ ਮਾਤਾ ਜੀ ਨੂੰ ਵੀ ਕਿਹੜਾ ਵਾ ਤੁਹਾਡਾ ਪੁੱਤਰ? ਤਾਂ ਮਾਤਾ ਇਸ਼ਾਰਾ ਕਰਕੇ ਕਹਿੰਦੀ ਆ ਵੀ ਉਹ ਮੇਰਾ ਪੁੱਤਰ ਪਿਆ। ਤਾਂ ਡਾਕਟਰ ਦੇਖਦੇ ਨੇ ਉਹਦਾ ਪੂਰਾ ਜਿਹੜਾ ਚਿਹਰਾ ਵਾ ਉਹ ਕਵਰ ਕੀਤਾ ਹੁੰਦਾ ਵਾ ਤੇ ਕੇਸ ਦੱਸਿਆ ਜਾ ਰਿਹਾ ਸੀ ਕਿ ਇਸ ਸ਼ਖਸ ਦੇ ਮੂੰਹ ਦੇ ਉੱਤੇ ਤੇਜ਼ਾਬ ਡੁੱਲ ਗਿਆ ਤੇ ਸਾਰਾ ਜਿਹੜਾ ਚਿਹਰਾ ਵਾ ਉਹ ਜਲ ਚੁੱਕਿਆ ਵਾ ਤੇ ਕੁਝ ਹਿੱਸਾ ਜਿਹੜਾ ਛਾਤੀ ਤੋਂ ਉੱਪਰ ਤੱਕ ਦਾ ਉਹ ਵੀ ਜਲ ਚੁੱਕਿਆ। ਡਾਕਟਰ ਕਹਿੰਦੇ ਨੇ ਮਾਤਾ ਜੀ ਤੁਸੀਂ ਕੋਸ਼ਿਸ਼ ਕਰੋ ਆਪਣੇ ਪੁੱਤਰ ਨੂੰ ਮਟਨ ਸੂਪ ਦੇਣ ਦੀ। ਤੇ ਜਦੋਂ ਮਾਤਾ ਆਪਣੇ ਪੁੱਤਰ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਕਹਿੰਦੀ ਆ ਪੁੱਤ ਤੂੰ ਆਹ ਮਟਨ ਸੂਪ ਖਾ ਲਾ, ਤਾਂ ਉਹ ਸਾਫ਼ ਮੁੱਕਰ ਜਾਂਦਾ ਵੀ ਇਹਨੂੰ ਮੇਰੇ ਕੋਲੋਂ ਦੂਰ ਕਰ ਲਓ, ਮੈਨੂੰ ਉਲਟੀ ਆ ਜਾਣੀ ਆ, ਮੈਂ ਬਿਲਕੁਲ ਵੀ ਇਹਦੀ ਜਿਹੜੀ ਆ ਸਮੈਲ ਵੀ ਨਹੀਂ ਸੁੰਘ ਸਕਦਾ, ਤੁਸੀਂ ਖਾਣ ਦੀ ਗੱਲ ਕਰਦੇ ਹੋ, ਮੈਂ ਤਾਂ ਪਿਓਰ ਵੈਜ ਆ। ਤਾਂ ਮਾਤਾ ਦਾ ਧਿਆਨ ਜਾਂਦਾ ਵੀ ਜਿਹੜਾ ਉਹ ਪੇਸ਼ੈਂਟ ਸੀ ਉਹ ਬਨੈਣ ਦੇ ਵਿੱਚ ਸੀ, ਤਾਂ ਉਹਦੀ ਜਿਹੜੀ ਛਾਤੀ ਤੇ ਵਾਲ ਆ ਉਹ ਉਹਦੇ ਪੁੱਤ ਦੇ ਨਾਲ ਮੈਚ ਨਹੀਂ ਸੀ ਕਰਦੇ, ਬਹੁਤ ਜ਼ਿਆਦਾ ਵਾਲ ਸੀ। ਹੁਣ ਮਾਂ ਆਪਣੇ ਪੁੱਤ ਪੁੱਤ ਦੀ ਰਗ ਰਗ ਤੋਂ ਵਾਕਿਫ ਹੁੰਦੀ ਆ ਤੇ ਉਹ ਪੂਰੀ ਤਰ੍ਹਾਂ ਇਹ ਸ਼ਿਓਰ ਹੋ ਜਾਂਦੀ ਆ ਕਿ ਇਹ ਮੇਰਾ ਪੁੱਤਰ ਨਹੀਂ ਹੈਗਾ। ਡਾਕਟਰ ਵੀ ਇਸ ਗੱਲ ਤੇ ਹੈਰਾਨ ਸੀ, ਪਰ ਡਾਕਟਰ ਉੱਥੇ ਕੁਝ ਨਹੀਂ ਕਰ ਸਕੇ। ਤਾਂ ਮਾਤਾ ਜੀ ਸਿੱਧਾ ਪਹੁੰਚਦੀ ਆ ਜੀ ਪੁਲਿਸ ਥਾਣੇ। ਇਹ ਗੱਲ ਹੈਗੀ ਆ ਜੀ ਤੇਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਦੀ। ਤੇ ਜਦੋਂ ਮਾਤਾ ਥਾਣੇ ਪਹੁੰਚਦੀ ਆ, ਥਾਣੇ ਵਾਲੇ ਜਿਹੜੇ ਪੁਲਿਸ ਵਾਲੇ ਸੀਗੇ ਉਹ ਪਹਿਲਾਂ ਮਾਤਾ ਜੀ ਨੂੰ ਨਹੀਂ ਸੀਰੀਅਸਲੀ ਲੈਂਦੇ, ਤੇ ਜਦੋਂ ਸਾਰਾ ਕਿੱਸਾ ਮਾਤਾ ਜੀ ਉਹ ਦੱਸਦੇ ਨੇ ਕਿ ਇੱਦਾਂ ਇੱਦਾਂ ਹੋਇਆ ਵਾ, ਹੌਸਪੀਟਲ ਦੇ ਵਿੱਚ ਕੋਈ ਹੋਰ ਹੀ ਸ਼ਖਸ ਮੇਰੇ ਪੁੱਤ ਦਾ ਨਾਮ ਲੈ ਕੇ ਉੱਥੇ ਬੈੱਡ ਦੇ ਉੱਤੇ ਆਈ ਸੀ ਯੂ ਦੇ ਵਿੱਚ ਪਿਆ ਵਾ, ਤੇ ਸਾਰੀ ਜਦੋਂ ਕਹਾਣੀ ਉਹ ਬਜ਼ੁਰਗ ਮਾਤਾ ਦੱਸਦੀ ਆ ਤਾਂ ਪੁਲਿਸ ਥੋੜ੍ਹਾ ਜਿਹਾ ਸੀਰੀਅਸ ਉਹਨੂੰ ਲੈਣਾ ਸ਼ੁਰੂ ਕਰਦੀ ਆ। ਤਾਂ ਨਾਮ ਉਹਦੇ ਪੁੱਤ ਦਾ ਪੁੱਛਦੀ ਆ, ਤਾਂ ਉਹਦੇ ਪੁੱਤ ਦਾ ਨਾਮ ਸੀਗਾ ਜੀ ਸੁਰਿੰਦਰ ਰੈਡੀ, ਤੇ ਐਮ ਸੁਧਾਕਰ ਰੈਡੀ ਦੇ ਨਾਮ ਨਾਲ ਵੀ ਉਹਨੂੰ ਜਾਣਿਆ ਜਾਂਦਾ ਸੀ। ਤਾਂ ਪੁਲਿਸ ਵਾਲੇ ਫੇਰ ਕਿਤੇ ਨਾ ਕਿਤੇ ਕਹਿੰਦੇ ਆ ਵੀ ਤੁਹਾਨੂੰ ਭੁਲੇਖਾ ਨਾ ਲੱਗ ਰਿਹਾ ਹੋਵੇ। ਤਾਂ ਉਹ ਬਾਰ-ਬਾਰ ਇੱਕੋ ਗੱਲ ਮਾਤਾ ਕਹਿੰਦੀ ਆ ਕਿ ਮੇਰੀ ਜਿਹੜੀ ਬਹੂ ਆ, ਮੇਰੀ ਜਿਹੜੀ ਨੂੰਹ ਆ, ਸਵਾਤੀ ਰੈਡੀ ਉਹਦਾ ਨਾਮ ਆ, ਵੀ ਉਹਨੂੰ ਇੱਥੇ ਬੁਲਾਇਆ ਜਾਵੇ, ਤੁਸੀਂ ਉਹਨੂੰ ਬੁਲਾ ਕੇ ਪੁੱਛਤਾਛ ਕਰੋ ਸਾਰੀ। ਮਾਤਾ ਜਦੋਂ ਅੜ ਜਾਂਦੀ ਆ ਤੇ ਕਹਿ ਦਿੰਦੀ ਆ ਵੀ ਮੈਂ ਥਾਣੇ ਤੋਂ ਬਾਹਰ ਨਹੀਂ ਜਾਂਦੀ ਜਦ ਤੱਕ ਤੁਸੀਂ ਮੇਰੀ ਨੂੰਹ ਨੂੰ ਇੱਥੇ ਨਹੀਂ ਲੈ ਕੇ ਆਉਂਦੇ, ਤਾਂ ਪੁਲਿਸ ਥੋੜ੍ਹਾ ਜਿਹਾ ਹੋਰ ਸੀਰੀਅਸ ਹੁੰਦੀ ਆ ਤੇ ਉਹ ਸਵਾਤੀ ਰੈਡੀ ਨੂੰ ਥਾਣੇ ਦੇ ਵਿੱਚ ਬੁਲਾਉਂਦੇ ਆ ਤੇ ਉਹਦੇ ਤੋਂ ਵੀ ਪੁੱਛਤਾਛ ਆ ਜਿਹੜੀ ਉਹ ਸ਼ੁਰੂ ਕਰਦੇ ਆ। ਪਹਿਲਾਂ ਸਵਾਤੀ ਰੈਡੀ ਆ ਜਿਹੜੀ ਉਹ ਸਾਰਾ ਇਹ ਕਿੱਸਾ ਦੱਸਦੀ ਆ ਵੀ ਮੇਰਾ ਪਤੀ ਆ ਜੀ ਸੁਰਿੰਦਰ ਰੈਡੀ, ਤੇ ਉਹਦੇ ਉੱਤੇ ਗਲਤੀ ਦੇ ਨਾਲ ਮੂੰਹ ਦੇ ਉੱਤੇ ਤੇਜ਼ਾਬ ਪੈ ਗਿਆ, ਪਿਛਲੇ ਛੇ ਦਿਨਾਂ ਤੋਂ ਉਹ ਹੌਸਪੀਟਲ ਦੇ ਵਿੱਚ ਐਡਮਿਟ ਆ, ਛੇ ਲੱਖ ਰੁਪਈਆ ਖਰਚਾ ਉਹਦੇ ਤੇ ਹੋ ਚੁੱਕਿਆ ਵਾ। ਤੇ ਇਹ ਮਾਤਾ ਜੀ ਬਿਲਕੁਲ ਝੂਠ ਬੋਲ ਰਹੇ ਨੇ, ਮੇਰਾ ਘਰ ਵਾਲਾ ਹੀ ਹਸਪੀਟਲ ਦੇ ਵਿੱਚ ਐਡਮਿਟ ਆ। ਪਰ ਮਾਤਾ ਪੂਰੀ ਤਰ੍ਹਾਂ ਦੇ ਨਾਲ ਜਦੋਂ ਸਾਰੀਆਂ ਪਛਾਣਾਂ ਦੱਸਦੀ ਆ ਤਾਂ ਪੁਲਿਸ ਨੂੰ ਇਹ ਸ਼ੋਰ ਹੋ ਜਾਂਦਾ ਕਿ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਵਾ। ਉਹ ਸਵਾਤੀ ਰੈਡੀ ਨੂੰ ਪੂਰੀ ਸਖਤੀ ਦੇ ਨਾਲ ਪੇਸ਼ ਆਉਂਦੀ ਆ ਤੇ ਆਪਣਾ ਪੁਲਿਸ ਰੰਗ ਦਿਖਾਉਂਦੀ ਆ ਫਿਰ। ਤੇ ਜਦੋਂ ਪੁਲਿਸ ਆਪਣੇ ਤਰੀਕੇ ਦੇ ਨਾਲ ਪੁੱਛਤਾਛ ਕਰਦੀ ਆ, ਫਿਰ ਉਹ ਸਵਾਤੀ ਰੈਡੀ ਸਾਰਾ ਕਿੱਸਾ ਜਿਹੜਾ ਉਹ ਸੁਣਾਉਂਦੀ ਆ। ਸਵਾਤੀ ਰੈਡੀ ਦੱਸਦੀ ਆ ਜੀ, ਕੁਝ ਸਾਲ ਪਹਿਲਾਂ ਉਹਦੀ ਸੁਰਿੰਦਰ ਰੈਡੀ ਦੇ ਨਾਲ ਮੈਰਿਜ ਹੋਈ, ਮੈਰਿਜ ਵੀ ਲਵ ਮੈਰਿਜ, ਤੇ ਉਸ ਵਿਆਹ ਤੋਂ ਉਹਦਾ ਇੱਕ ਬੇਟਾ ਵੀ ਆ ਤੇ ਇੱਕ ਬੇਟੀ ਵੀ ਆ। ਇੱਕ ਹਸਪੀਟਲ ਦੇ ਵਿੱਚ ਨਰਸ ਦੀ ਜੌਬ ਕਰਦੀ ਆ ਜੀ ਸਵਾਤੀ ਰੈਡੀ, ਤੇ ਉਹਦਾ ਕਹਿਣਾ ਵਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਾਣੀ ਕਿ ਅੱਜ ਜੋ ਉਹ ਵਾਕਿਆ ਹੋਇਆ ਉਸ ਤੋਂ ਦੋ ਸਾਲ ਪਹਿਲਾਂ, ਉਹਦੇ ਉਹਦੀ ਪਿੱਠ ਦੇ ਵਿੱਚ ਨਾ ਦਰਦ ਰਹਿਣ ਲੱਗ ਗਿਆ ਸੀ। ਤੇ ਜਦੋਂ ਪਿੱਠ ਦੇ ਵਿੱਚ ਦਰਦ ਰਹਿੰਦਾ ਸੀ ਤਾਂ ਉਹ ਕਹਿੰਦੀ ਵੀ ਮੈਂ ਬੱਚਿਆਂ ਤੇ ਧਿਆਨ ਨਹੀਂ ਸੀ ਦੇ ਪਾ ਰਹੀ, ਮੈਂ ਪਰਿਵਾਰ ਤੇ ਧਿਆਨ ਨਹੀਂ ਸੀ ਦੇ ਪਾ ਰਹੀ ਤੇ ਨਾ ਮੈਂ ਆਪਣੀ ਜੌਬ ਵੀ ਢੰਗ ਦੇ ਨਾਲ ਕਰ ਪਾ ਰਹੀ ਸੀ, ਇੰਨਾ ਤੇਜ਼ ਉਹ ਦਰਦ ਹੁੰਦਾ ਸੀ। ਤਾਂ ਇੱਕ ਦਿਨ ਜਦੋਂ ਉਹ ਹਸਪੀਟਲ ਜਿਹੜੇ ਉਹ ਜੌਬ ਕਰਦੀ ਆ ਤਾਂ ਡਾਕਟਰ ਦੇ ਨਾਲ ਸਾਰਾ ਇਹ ਆਪਣਾ ਦਰਦ ਸ਼ੇਅਰ ਕਰਦੀ ਆ, ਆਪਣਾ ਆਪਣੀ ਬਿਮਾਰੀ ਸ਼ੇਅਰ ਕਰਦੀ ਆ। ਤਾਂ ਡਾਕਟਰ ਉਹਨੂੰ ਕਹਿੰਦਾ ਵਾ ਵੀ ਮੇਰਾ ਇੱਕ ਫਰੈਂਡ ਆ, ਫਿਜ਼ੀਓਥੈਰੇਪਿਸਟ ਆ ਉਹ, ਡਾਕਟਰ ਰਜੇਸ਼ ਉਹਦਾ ਨਾਮ ਹੈ, ਤੂੰ ਉਹਨੂੰ ਜਾ ਕੇ ਮਿਲ। ਉਹਨਾਂ ਦੇ ਕਹਿਣ ਦੇ ਉੱਤੇ ਸਵਾਤੀ ਦਾ ਕਹਿਣਾ ਕਿ ਉਹ ਡਾਕਟਰ ਰਜੇਸ਼ ਨੂੰ ਉਹਨਾਂ ਦੇ ਕਲੀਨਿਕ ਦੇ ਵਿੱਚ ਮਿਲਣ ਜਾਂਦੀ ਆ, ਜੋ ਫਿਜ਼ੀਓਥੈਰੇਪਿਸਟ ਸੀ, ਆਪਣੇ ਪਿੱਠ ਦਰਦ ਨੂੰ ਲੈ ਕੇ ਉਹ ਮਿਲਣ ਜਾਂਦੀ ਆ। ਜਦੋਂ ਉੱਥੇ ਜਾਂਦੀ ਆ, ਦੋ ਚਾਰ ਸਿਟਿੰਗਾਂ ਉਹ ਡਾਕਟਰ ਦੇ ਨਾਲ ਉਹਦੀਆਂ ਹੋਣੀਆਂ ਸੀ, ਕੁਝ ਥੈਰੇਪੀਜ਼ ਉਹਦੀਆਂ ਹੋਣੀਆਂ ਸੀ, ਤਾਂ ਇਹਦੇ ਦੌਰਾਨ ਉਹਦਾ ਡਾਕਟਰ ਦੇ ਨਾਲ ਇਸ਼ਕ ਪੈ ਜਾਂਦਾ। ਇੱਕ ਪਿਆਰ ਉਹਨੂੰ ਸੁਰਿੰਦਰ ਰੈਡੀ ਦੇ ਨਾਲ ਹੋਇਆ ਤੇ ਹੁਣ ਦੂਜਾ ਪਿਆਰ ਉਹਨੂੰ ਡਾਕਟਰ ਦੇ ਨਾਲ, ਡਾਕਟਰ ਰਜੇਸ਼ ਦੇ ਨਾਲ ਹੋ ਚੁੱਕਿਆ ਸੀ। ਸੋ ਇਹ ਸਿਲਸਿਲਾ ਅੱਗੇ ਵਧਦਾ ਜਾਂਦਾ, ਡਾਕਟਰ ਦੇ ਨਾਲ ਬਹੁਤ ਇੱਕ ਦੂਜੇ ਦੇ ਨਾਲ ਉਹ ਸੀਰੀਅਸ ਹੋ ਜਾਂਦੇ ਆ, ਇੱਕ ਦੂਜੇ ਦੇ ਨਾਲ ਸਰੀਰਕ ਸੰਬੰਧ ਵੀ ਬਣਾ ਲੈਂਦੇ ਨੇ। ਤੇ ਡਾਕਟਰ ਰਜੇਸ਼ ਦਾ ਸਵਾਤੀ ਰੈਡੀ ਦੇ ਘਰ ਵੀ ਆਉਣਾ ਜਾਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਇਹ ਸਾਰਾ ਕੁਝ ਹੁੰਦਾ, ਫਿਰ ਕਿੰਨੀ ਦੇਰ ਬੰਦਾ ਲੁਕਿਆ ਰਹਿੰਦਾ। ਇੱਕ ਦਿਨ ਕੀ ਹੁੰਦਾ ਹੈ ਕਿ ਜਦੋਂ ਡਾਕਟਰ ਰਜੇਸ਼ ਸਵਾਤੀ ਰੈਡੀ ਦੇ ਘਰੇ ਆਇਆ ਹੋਇਆ ਸੀ, ਦੋਨੋਂ ਇਸ਼ਕ ਦੇ ਵਿੱਚ ਡੁੱਬੇ ਹੋਏ ਸੀ, ਤਾਂ ਉਧਰੋਂ ਸਵਾਤੀ ਰੈਡੀ ਦਾ ਘਰ ਵਾਲਾ ਸੁਰਿੰਦਰ ਰੈਡੀ ਆ ਜਾਂਦਾ ਤੇ ਸਾਰਾ ਕੁਝ ਦੇਖ ਲੈਂਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ। ਕਿੰਨਾ ਨੇਕ ਇਨਸਾਨ ਸੀ, ਫੇਰ ਵੀ ਸਵਾਤੀ ਰੈਡੀ ਨੂੰ ਇਹ ਸਮਝ ਆਉਂਦਾ ਕਿ ਜੋ ਤੇਰੇ ਤੋਂ ਹੋਇਆ ਉਹ ਇੱਕ ਗਲਤੀ ਆ, ਤੂੰ ਭੁੱਲ ਜਾ, ਮੈਂ ਤੈਨੂੰ ਇੱਕ ਮੌਕਾ ਦਿੰਦਾ ਵਾਂ, ਮੈਂ ਤੈਨੂੰ ਪਹਿਲਾਂ ਵਾਲੀ ਥਾਂ ਦਊਂਗਾ, ਪਰ ਤੂੰ ਇਹ ਸਾਰਾ ਕੁਝ ਛੱਡ ਦੇ, ਇਸ ਡਾਕਟਰ ਦਾ ਖਹਿੜਾ ਤੂੰ ਛੱਡ ਦੇ। ਪਰ ਸਵਾਤੀ ਰੈਡੀ ਨਹੀਂ ਸੁਧਰਦੀ ਤੇ ਨਾ ਹੀ ਡਾਕਟਰ ਰਜੇਸ਼ ਉਹਨੂੰ ਛੱਡਣ ਦੇ ਲਈ ਤਿਆਰ ਸੀ।
ਸੁਰਿੰਦਰ ਰੈਡੀ ਦੇ ਸਮਝਾਉਣ ਤੋਂ ਬਾਅਦ ਵੀ ਉਹ ਦੋਨੋਂ ਮਿਲਦੇ ਨੇ, ਬਾਹਰ ਮਿਲਦੇ ਨੇ, ਕਦੇ ਉਹ ਕਲੀਨਿਕ ਤੇ ਚਲ ਜਾਂਦੀ ਸੀ ਤੇ ਉਹਨਾਂ ਦਾ ਇਹ ਸਿਲਸਿਲਾ ਖਤਮ ਨਹੀਂ ਹੁੰਦਾ। ਹੁਣ ਜੀ ਦੋ ਹਜ਼ਾਰ ਸਤਾਰਾਂ ਨਵੰਬਰ ਚੜ੍ਹ ਚੁੱਕਿਆ ਵਾ, ਤਾਂ ਇੱਕ ਜਿਹੜੀ ਸਾਊਥ ਦੀ ਮੂਵੀ ਦੋਨੋਂ ਜਣੇ ਦੇਖਦੇ ਆ, ਸਵਾਤੀ ਰੈਡੀ ਤੇ ਡਾਕਟਰ ਰਾਜੇਸ਼। ਪਹਿਲਾਂ ਸਵਾਤੀ ਰੈਡੀ ਦੇਖਦੀ ਆ, ਉਹਦੇ ਵਿੱਚ ਜੋ ਕੁਝ ਦਿਖਾਇਆ ਗਿਆ ਸੀ ਉਹਨੂੰ ਸੱਤ ਅੱਠ ਵਾਰ ਫਿਲਮ ਨੂੰ ਰਿਪੀਟ ਕਰਦੀ ਆ ਤੇ ਉਹਨੂੰ ਦੇਖਣ ਨੂੰ ਵੀ ਕਹਿੰਦੀ ਆ ਡਾਕਟਰ ਨੂੰ, ਉਹ ਵੀ ਸੱਤ ਅੱਠ ਵਾਰ ਇਹ ਫਿਲਮ ਦੇਖਦਾ। ਉਹਦੇ ਵਿੱਚ ਜੋ ਇਹ ਸਾਰਾ ਕਹਾਣੀ ਸੀ ਫਿਲਮ ਦੀ, ਉਹ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਰੀਅਲ ਲਾਈਫ ਦੇ ਵਿੱਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਕਹਾਣੀ, ਇਹ ਫਿਲਮ ਦੀ ਕਹਾਣੀ ਜਿੱਦਾਂ ਜਿੱਦਾਂ ਜੋ ਮੈਂ ਸੁਣਾ ਰਿਹਾ ਉਹਦੇ ਨਾਲ ਕਲੀਅਰ ਹੁੰਦੀ ਜਾਊਗੀ। ਜਦੋਂ ਇਹ ਸਾਰਾ ਕੁਝ ਉਹਨਾਂ ਦੇ ਵੱਸੋਂ ਬਾਹਰ ਹੋ ਗਿਆ ਤਾਂ ਡਾਕਟਰ ਰਜੇਸ਼ ਜਿਹੜਾ ਸੀਗਾ ਉਹ ਕਹਿੰਦਾ ਵਾ ਵੀ ਆਪਾਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ, ਵੀ ਹੁਣ ਉਹ ਫਿਲਮ ਨੂੰ ਅੰਜਾਮ ਦੇਣ ਦਾ ਸਮਾਂ ਆ ਗਿਆ, ਇੱਕ ਕੰਮ ਕਰਦੇ ਹਾਂ, ਤੂੰ ਇਹ ਸਾਰਾ ਕੁਝ ਕਰੇਂਗੀ। ਹੁਣ ਦੋਨੋਂ ਮੈਡੀਕਲ ਪੇਸ਼ੇ ਦੇ ਸੀਗੇ ਤੇ ਉਹ ਕੀ ਕਰਦੇ ਨੇ, ਇੱਕ ਵਾਰੀ ਜਦੋਂ ਜਿਹੜਾ ਸੁਰਿੰਦਰ ਰੈਡੀ ਆ ਉਹ ਘਰੇ ਸੁੱਤਾ ਪਿਆ ਸੀ ਤਾਂ ਸਵਾਤੀ ਰੈਡੀ ਉਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਦਿੰਦੀ ਆ ਤੇ ਉੱਧਰੋਂ ਡਾਕਟਰ ਰਜੇਸ਼ ਆ ਜਾਂਦਾ ਤੇ ਉਹਦੇ ਸਿਰ ਦੇ ਵਿੱਚ ਬਹੁਤ ਕੋਈ ਭਾਰੀ ਚੀਜ਼ ਮਾਰਦੇ ਆ ਤੇ on the spot Surinder Reddy the death ਹੋ ਜਾਂਦੀ ਆ। ਦੋਨੋਂ ਜਣੇ ਰਲ ਕੇ ਉੱਥੋਂ ਵੀਹ ਕਿਲੋਮੀਟਰ ਦੂਰ ਉਸ ਲਾਸ਼ ਦਾ ਅੰਤਿਮ ਸੰਸਕਾਰ ਵੀ ਕਰ ਆਉਂਦੇ। ਇਹ ਸਾਰਾ ਕੁਝ ਉਹਨਾਂ ਨੇ ਫਿਲਮ 'ਚ ਦੇਖਿਆ ਸੀ। ਤੇ ਹੁਣ ਡਾਕਟਰ ਰਜੇਸ਼ ਨੇ ਬਣਨਾ ਸੀਗਾ ਸੁਰਿੰਦਰ ਰੈਡੀ। ਪਲੈਨਿੰਗ ਦੇਖੋ, ਉਹ ਡਾਕਟਰ ਸੀ, ਕਿਸੇ ਡਾਕਟਰ ਤੋਂ ਉਹਨੇ ਸਲਾਹ ਲੈ ਲਈ ਲੈ ਰਹੀ ਸੀ ਲੈ ਲਈ ਸੀਗੀ ਵੀ ਕਿਹੜਾ ਤੇਜ਼ਾਬ ਪਾਇਆ ਜਾਵੇ ਜਿਹਦੇ ਨਾਲ ਜਿਹੜੀ ਸਕਿਨ ਆ ਉਹ ਜਲੂਗੀ ਤਾਂ ਸਹੀ ਪਰ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ ਇੰਟਰਨਲ, ਤੇ ਬਾਅਦ ਦੇ ਵਿੱਚ ਪਲਾਸਟਿਕ ਸਰਜਰੀ ਦੇ ਨਾਲ ਕੋਈ ਵੀ ਚਿਹਰਾ ਵਾ ਜਿਹੜਾ ਮੈਂ ਚਾਹੂੰਗਾ ਉਹ ਮੈਂ ਲੈ ਸਕਾਂ। ਕਿਉਂਕਿ ਇੱਕ ਖਾਸ ਗੱਲ ਸੀ ਉਸ ਡਾਕਟਰ ਦੇ ਵਿੱਚ, ਸੁਰਿੰਦਰ ਰੈਡੀ ਦੇ ਨਾਲ ਕੱਦ ਕਾਠ, ਉਹਦੀ ਜਿਹੜੀ ਬਾਡੀ ਸਟਰਕਚਰ ਬਹੁਤ ਮੇਲ ਜੋਲ ਖਾਂਦੇ ਸੀ, ਮਿਲਦੇ ਜੁਲਦੇ ਸੀਗੇ। ਸੋ ਉਸ ਤੋਂ ਬਾਅਦ ਉਹ ਆਪਣੇ ਚਿਹਰੇ ਦੇ ਉੱਤੇ ਤੇਜ਼ਾਬ ਪਾਉਂਦਾ ਤੇ ਆਪਣੇ ਚਿਹਰੇ ਨੂੰ ਜਲਾ ਲੈਂਦਾ ਵਾ। ਮਾਂ ਨੂੰ ਉਹਦੀ ਨੂੰ ਇਹ ਸ਼ੋਅ ਕੀਤਾ ਜਾਂਦਾ ਕਿ ਗਲਤੀ ਦੇ ਨਾਲ ਤੇਜ਼ਾਬ ਆ ਜਿਹੜਾ ਉਹ ਚਿਹਰੇ ਦੇ ਉੱਤੇ ਗਿਰ ਗਿਆ, ਉਹਨੂੰ ਹਸਪੀਟਲ ਫਟਾਫਟ ਲੈ ਕੇ ਜਾਈ ਲੈ ਕੇ ਜਾਇਆ ਜਾਂਦਾ ਵਾ ਤੇ ਇਸ ਹਾਲਤ ਦੇ ਵਿੱਚ। ਤੇ ਹੁਣ ਉਹ ਕਹਾਣੀ ਸ਼ੁਰੂਆਤ ਜਿੱਥੋਂ ਮੈਂ ਕੀਤੀ ਸੀ ਉੱਥੇ ਜੁੜ ਗਈ ਕਿ ਉਹ ਮਾਤਾ ਮਟਨ ਸੂਪ ਕਿਹਦੇ ਲਈ ਲੈ ਕੇ ਗਈ ਸੀ। ਇੱਕ ਮਟਨ ਸੂਪ ਨੇ ਹੀ ਸਵਾਤੀ ਰੈਡੀ ਤੇ ਡਾਕਟਰ ਰਜੇਸ਼ ਦੋਨਾਂ ਨੂੰ ਫਸਾਤਾ ਸੀ। ਸ਼ਾਇਦ ਜੇ ਉਹ ਮਟਨ ਸੂਪ ਮਾਤਾ ਨਾ ਲੈ ਕੇ ਜਾਂਦੀ ਤੇ ਇਹ ਉਹਨਾਂ ਦਾ ਪਲਾਨ ਥੋੜ੍ਹਾ ਜਿਹਾ ਹੋਰ ਵੀ ਅੱਗੇ ਵੱਧ ਜਾਂਦਾ, ਪਰ ਜ਼ਿਆਦਾ ਅੱਗੇ ਝੂਠ ਨਹੀਂ ਵਧਦਾ ਹੁੰਦਾ।
ਸੋ ਜਦੋਂ ਸਵਾਤੀ ਰੈਡੀ ਨੇ ਆਪ ਸਾਰਾ ਇਹ ਜੁਰਮ ਕਬੂਲ ਕਰ ਲਿਆ, ਕੀ ਕੀ ਉਹਨਾਂ ਨੇ ਕੀਤਾ ਸਾਰਾ ਕੁਝ ਆਪ ਹੀ ਪੁਲਿਸ ਦੇ ਸਾਹਮਣੇ ਦੱਸਤਾ, ਤਾਂ ਪੁਲਿਸ ਨੇ ਸਭ ਤੋਂ ਪਹਿਲਾਂ ਸਵਾਤੀ ਰੈਡੀ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਜਿਹੜਾ ਆਈ ਸੀ ਯੂ ਦੇ ਵਿੱਚ ਡਾਕਟਰ ਰਜੇਸ਼ ਪਿਆ ਸੀ ਉਹਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਕਾਫੀ ਜਿਹੜੀ ਜੋ ਬਣਦੀ ਸਜ਼ਾ ਸੀ ਉਹ ਮਿਲੀ ਦੋਨਾਂ ਨੂੰ। ਉਸ ਤੋਂ ਬਾਅਦ ਜਿਹੜੇ ਦੋ ਬੱਚੇ ਸੀਗੇ ਜੀ, ਉਹ ਸੁਰਿੰਦਰ ਰੈਡੀ ਦੀ ਜਿਹੜੀ ਮਾਂ ਸੀ ਉਹਨਾਂ ਨੇ ਸਾਂਭੇ, ਮਤਲਬ ਕਿ ਬੱਚਿਆਂ ਦੀ ਦਾਦੀ ਨੇ ਦੋਨੋਂ ਬੱਚਿਆਂ ਨੂੰ ਸਾਂਭਿਆ ਤੇ ਪਾਲਿਆ। ਪਰ ਦੇਖੋ ਦੋਸਤੋ ਕਿ ਕਿਹੋ ਜਿਹੇ ਹਾਲਾਤ ਕਈ ਵਾਰ ਬਣ ਜਾਂਦੇ ਨੇ, ਆਪਾਂ ਕਿਸ ਹੱਦ ਤੱਕ ਗਿਰ ਜਾਂਦੇ ਹਾਂ ਕਿ ਇੱਕ ਫਿਲਮ ਦੇਖ ਕੇ ਅਸੀਂ ਉਹਨੂੰ ਆਪਣੀ ਰੀਅਲ ਜ਼ਿੰਦਗੀ 'ਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਭੁੱਲ ਜਾਂਦੇ ਕਿ ਉਹ ਫਿਲਮ ਆ, ਉਹ ਤਾਂ ਕੁਝ ਵੀ ਕਰ ਸਕਦੇ, ਜਿੱਦਾਂ ਮਰਜ਼ੀ ਸਟੋਰੀ ਬਣਾ ਲੈਣ, ਪਰ ਅਸੀਂ ਆਪਣੀ ਰੀਅਲ ਲਾਈਫ 'ਚ ਕੀ ਕਰਨਾ ਕੀ ਨਹੀਂ, ਕੀ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ। ਇੱਕ ਡਾਕਟਰ ਹੋ ਕੇ, ਇੰਨਾ ਪੜ੍ਹਿਆ ਲਿਖਿਆ ਬੰਦਾ ਹੋ ਕੇ ਇਹ ਸਟੈਪ ਚੱਕ ਸਕਦਾ, ਇੱਕ ਨਰਸ ਹੋ ਕੇ ਵੀ ਕੋਈ ਇਹ ਪੜ੍ਹੀ ਲਿਖੀ ਨਰਸ ਹੋ ਕੇ ਇਹ ਸਾਰਾ ਕੁਝ ਕੋਈ ਕਿਵੇਂ ਕਰ ਸਕਦਾ। ਸੋ ਇਹ ਸੀ ਜੀ ਅੱਜ ਦੀ ਕਹਾਣੀ, ਤੇ ਇਹ ਥੋੜ੍ਹਾ ਜਿਹਾ ਇਹਨੂੰ ਸੁਣ ਕੇ ਤੁਹਾਨੂੰ ਜ਼ਰੂਰ ਲੱਗਦਾ ਹੋਊਗਾ ਕਿ ਇੱਦਾਂ ਕਿੱਦਾਂ ਪੋਸੀਬਲ ਆ, ਪਰ ਇਹ ਸਾਰੀਆਂ ਰੀਅਲ ਸਟੋਰੀਜ਼ ਨੇ। ਮੈਂ ਫੇਰ ਕਹੂੰਗਾ ਗੂਗਲ 'ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ, ਹੋਰ ਨਵਾਂ ਰੀਅਲ ਇਨਸੀਡੈਂਟ ਲੈ ਕੇ ਜਲਦੀ ਹਾਜ਼ਰ ਹੋਊਂਗਾ।